ਪਤੀ ਪਤਨੀ ਦਾ ਰਿਸ਼ਤਾ ਪਿਆਰ ਤੇ ਭਰੋਸੇ ਤੇ ਟਿਕਿਆ ਹੁੰਦਾ ਏ। ਅੰਮ੍ਰਿਤਸਰ ਦੇ ਵਿੱਚ ਵਿਆਹ ਵਰਗਾ ਪਵਿੱਤਰ ਰਿਸ਼ਤਾ ਤਾਰ-ਤਾਰ ਹੁੰਦਾ ਦਿਖਾਈ ਦਿੱਤਾ। ਪਤੀ ਨੇ 15 ਸਾਲ ਦੀ ਵਿਆਹੁਤਾ ਪਤਨੀ ਨੂੰ ਪ੍ਰੇਮੀ ਦੇ ਨਾਲ ਰੰਗੇ ਹੱਥੀਂ ਫੜਿਆ। ਇਸ ਤੋਂ ਬਾਅਦ ਇਲਾਕੇ ਦੇ ਵਿੱਚ ਹੰਗਾਮੇ ਵਰਗਾ ਮਾਹੌਲ ਬਣਦਾ ਨਜ਼ਰ ਆਇਆ। ਪਤੀ ਨੇ ਆਪਣੀ ਹੀ ਪਤਨੀ ਦੇ ਨਜਾਇਜ਼ ਸਬੰਧਾਂ ਬਾਰੇ ਖੁਲਾਸਾ ਕਰਦਿਆਂ ਉਸ ਨੂੰ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚੋਂ ਰੰਗੇ ਹੱਥੀਂ ਫੜਿਆ ਅਤੇ ਰੋ ਰੋ ਕੇ ਮੀਡੀਆ ਨੂੰ ਆਪਣੇ ਰਿਸ਼ਤੇ ਦੀ ਸੱਚਾਈ ਦੱਸੀ। ਪਤੀ ਨੇ ਮੀਡੀਆ ਅੱਗੇ ਰੋ ਰੋ ਕੇ ਦੱਸਿਆ ਕਿ ਦੋ ਬੱਚੇ ਹੋਣ ਦੇ ਬਾਵਜੂਦ ਉਸ ਦੀ ਪਤਨੀ ਕਿਸੇ ਹੋਰ ਦੇ ਨਾਲ ਨਾਜਾਇਜ਼ ਸਬੰਧ ਬਣਾਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਤੀ ਰਵੀ ਗੁਲਾਟੀ ਨੇ ਦੱਸਿਆ ਕਿ ਉਸ ਦਾ ਵਿਆਹ 2010 ਦੇ ਵਿੱਚ ਦਸੂਹਾ ਵਾਸੀ ਹਿਮਾਨੀ ਨਾਲ ਹੋਇਆ ਸੀ। ਵਿਆਹ ਤੋਂ ਕੁਝ ਸਾਲ ਬਾਅਦ ਹੀ ਉਸਨੇ ਆਪਣੀ ਪਤਨੀ ਨੂੰ ਪ੍ਰੇਮੀ ਨਾਲ ਗੱਲ ਕਰਦਿਆਂ ਫੜ ਲਿਆ ਸੀ, ਪਰ ਦੋਹਾਂ ਪਰਿਵਾਰਾਂ ਦੇ ਭਰੋਸੇ ਉੱਤੇ ਇੱਕ ਭਵਿੱਖ ਦੇ ਵਿੱਚ ਅਜਿਹੀ ਗਲਤੀ ਦੁਬਾਰਾ ਨਹੀਂ ਹੋਵੇਗੀ। ਆਪਣੇ ਦੋ ਬੱਚਿਆਂ ਦੇ ਭਵਿੱਖ ਨੂੰ ਦੇਖਦਿਆਂ ਉਸਨੇ ਮੁੜ ਤੋਂ ਉਸ ਨੂੰ ਘਰ ਲੈ ਆਂਦਾ, ਪਰ ਹੁਣ ਵਿਆਹ ਦੇ 15 ਸਾਲਾਂ ਤੋਂ ਬਾਅਦ ਉਸਦੀ ਪਤਨੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਈ। ਅੱਜ ਉਸਦੇ ਐਕਟਿਵਾ ਉੱਤੇ ਘਰੋਂ ਜਾਣ ਪਿੱਛੋਂ ਉਸਨੇ ਗੱਡੀ ਦੇ ਵਿੱਚ ਲੱਗੇ GPRS ਦੀ ਮਦਦ ਨਾਲ ਪਿੱਛਾ ਕਰਦਿਆਂ ਪਤਨੀ ਨੂੰ ਰੰਗੇ ਹੱਥੀਂ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚ ਫੜਿਆ ਏ। ਇਸ ਮੌਕੇ ਪੁਲਿਸ ਵੀ ਪਹੁੰਚੀ ਹੈ। ਕੀ ਕੁਝ ਹੋਇਆ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨੀ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3, 3:30 ਵਜੇ ਘਰੋਂ ਨਿਕਲੀ ਹੈ। ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ 15-20 ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ, ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ ਆ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ। ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਕੀ ਮੰਗ
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਮੇਰਾ ਨਾਮ ਪ੍ਰਵੇਸ਼ ਗੁਲਾਟੀ ਹੈ ਜੀ।
ਅੱਜ ਜਿਹੜੀ ਲੜਕੀ ਦਾ ਮੈਟਰ ਹੈ, ਕੀ ਤੁਹਾਡੇ ਕੌਣ ਲੱਗਦਾ ਹੈ?
ਲੜਕੀ ਮੇਰੀ ਨੂੰਹ ਹੈ, ਮੇਰੇ ਬੇਟੇ ਦੀ ਘਰ ਦੀ ਹੈ। 15 ਸਾਲ ਹੋ ਗਏ ਵਿਆਹ ਨੂੰ। ਇਹ ਲਗਭਗ 15 ਸਾਲਾਂ ਤੋਂ ਹੀ ਲੜਾਈ ਝਗੜਾ ਕਰਦੀ ਹੈ। ਪਹਿਲੋਂ ਵੀ ਇਹਦੇ 5-7 ਸਾਲ ਪਹਿਲੋਂ ਗੈਰ ਸੰਬੰਧ ਸੀ ਕਿਸੇ ਬੰਦੇ ਨਾਲ, ਉਦੋਂ ਵੀ ਇਹ ਫੜੀ ਗਈ ਸੀ। ਉਦੋਂ ਪਰਿਵਾਰ ਨੇ ਬਹਿ ਕੇ, ਗਲੀ ਮਹੱਲੇ ਜਾਂ ਮੋਤਬਾਰਾਂ ਨੇ ਬਹਿ ਕੇ ਇਹਦਾ ਰਾਜੀਨਾਮਾ ਕਰਾਤਾ ਸੀ। ਇਹਨੇ ਮਾਫੀ ਮੰਗ ਲਈ, ਇਹਦੇ ਮਾਪਿਆਂ ਨੇ ਮਾਫੀ ਮੰਗ ਲਈ। ਉਹਦੇ ਸਬੂਤ ਵੀ ਸਾਡੇ ਕੋਲ ਹੈਗੇ ਨੇ। ਜਦੋਂ ਇਹਨੇ ਉਦੋਂ ਮਾਫੀ ਮੰਗੀ ਸੀ ਨਾ, ਉਦੋਂ ਸੋਨੀ ਸਾਹਿਬ ਐਮਐਲਏ ਦੀ ਕੋਠੀ 'ਚ ਬਹਿ ਕੇ ਤੇ ਅਸੀਂ ਇਹ ਰਾਜੀਨਾਮਾ ਇਹਦਾ ਹੋਇਆ ਸੀ। ਹੁਣ ਵੀ ਅੱਜ ਇਹ ਇੱਥੋਂ ਫੜੀ ਗਈ ਹੈ ਹੋਟਲ ਦੇ ਵਿੱਚੋਂ ਤੇ ਉਹ ਸ਼ਰੇਆਮ ਕਹਿੰਦੀ ਮੈਂ ਇਹਦੇ ਨਾਲ ਰਹਿਣਾ, ਮੈਂ ਆਪਣੇ ਘਰ ਵਾਲੇ ਨਾਲ।
ਤੁਹਾਡੇ ਵੱਲੋਂ ਕੀ ਸਰ?
ਪਹਿਲੋਂ ਉਹਨੇ ਆਪਣਾ ਭਰਾ ਬਣਾਇਆ ਸੀ, ਉਹ ਜਾਣਬੁੱਝ ਕੇ, ਤੁਹਾਨੂੰ ਪਤਾ ਹੀ।
ਲੜਕੇ ਨੂੰ?
ਹਾਂ, ਨਾ ਨਾ ਨਾ, ਆਹੋ, ਜਿਹੜੇ ਮੁੰਡੇ ਨਾਲ ਫੜੀ ਗਈ ਹੈ, ਉਹਨੂੰ ਇਹਨੇ ਕਹਿੰਦੀ ਮੇਰਾ ਭਰਾ ਬਣਿਆ ਹੈ।
ਜਿਹਦੇ ਨਾਲ ਹਾਂਜੀ।
ਉਹ ਵੀ ਸਾਡੇ ਨਾਲ ਅੱਗੋਂ ਆਕੜਦਾ ਡੇਲੀ। ਉਹ ਦੂਜੇ ਚੌਥੇ ਦਿਨ ਸਾਡੇ ਬੂਹੇ ਅੱਗੋਂ ਲੰਘਦਾ ਜਾਂ ਗਲੀ ਬਾਜ਼ਾਰ ਤੋਂ ਲੰਘਦਾ, ਚੌੜਾ ਹੋ ਕੇ ਲੰਘਦਾ ਵੀ ਆਹ ਲੋ ਜੀ, ਇਹ ਤੁਹਾਡੀ ਜਨਾਨੀ ਫਸਾਈ।
ਹੁਣ ਮੌਕੇ ਤੇ ਪੁਲਿਸ ਆਈ ਹੈ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਦੱਸਿਆ ਕਿ ਤੁਹਾਡੇ ਵੱਲੋਂ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਅਸੀਂ ਤਲਾਹ ਦੇ ਦਿੱਤੀ ਹੈ। ਉਹ ਅੱਗੋਂ ਸਾਨੂੰ ਕੋਈ ਜਵਾਬ ਨਹੀਂ ਦੇਣ ਦੇ। ਅਸੀਂ ਉਹਨਾਂ ਨੂੰ ਸੱਦਿਆ, ਇੱਥੇ ਆਓ।